ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਚੱਲੇ ਹਾਂ ਜੀ ਮੇਰੀ ਸਭ ਤੋਂ ਵੱਡੀ ਨਨਾਣ ਨੂੰ ਸੰਧਾਰਾ ਦੇਣ ਵਾਸਤੇ। ਤੇ ਲੋ ਜੀ, ਅਸੀਂ ਬਡਾਲੇ ਪਹੁੰਚ ਗਏ ਜੀ ਆਪਣੇ ਸ਼ਹਿਰ ਤੋਂ। ਤੇ ਇਹ ਮੇਨ ਅੰਦਰ ਦਾ ਰੋਡ ਹੈ ਜੀ, ਇਹ ਤਿਰਪਰੀ ਵਾਲਾ ਰੋਡ ਹੈ ਜੀ। ਬਹੁਤ ਸੋਹਣਾ ਸਾਫ ਸੁਥਰਾ ਜਿਹਾ ਰੋਡ ਹੈ। ਪਹਿਲਾਂ ਥੋੜਾ ਜਿਹਾ ਇਹ ਰੋਡ ਬਣਦਾ ਸੀਗਾ ਤੇ ਹੁਣ ਪ੍ਰੋਪਰ ਬਣ ਗਿਆ ਜੀ। ਤੇ ਲੋ ਜੀ, ਹੁਣ ਆਪਾਂ ਚੱਲ ਪਏ ਜੀ ਘਰ ਤੋਂ, ਸ਼ਾਮ ਦਾ ਟਾਈਮ ਹੈ ਜੀ। ਜੇਕਰ ਆਪਣਾ ਟਾਈਮ ਲੱਗਿਆ ਤੇ ਆਪਾਂ ਹੰਸਾਲੀ ਸਾਹਿਬ ਮੱਥਾ ਵੀ ਟੇਕ ਕੇ ਆਵਾਂਗੇ, ਕਿਉਂਕਿ ਆਪਾਂ ਹੰਸਾਲੀ ਸਾਹਿਬ ਵਾਲੇ ਰੋਡ ਨੂੰ ਹੀ ਜਾਣਾ ਹੈ ਜੀ। ਕਦੇ ਕਦੇ ਟਾਈਮ ਲੱਗਦਾ ਹੈ ਜੀ, ਤੇ ਸੰਤਾਂ ਦੇ ਦਰਸ਼ਨ ਆਪਾਂ ਜ਼ਰੂਰ ਕਰਕੇ ਆਵਾਂਗੇ। ਤੇ ਲਓ ਜੀ, ਸਭ ਤੋਂ ਪਹਿਲਾਂ ਤੁਸੀਂ ਸਾਡੇ ਸ਼ਹਿਰ ਦੀ ਗ੍ਰੀਨਰੀ ਚੈੱਕ ਕਰੋ। ਤੇ ਲੋਕੀ ਕਹਿੰਦੇ ਨੇ ਵੀ ਲੋਕਾਂ ਨੇ ਦਰਖਤ ਵੱਢਤੇ, ਜੇ ਕਰਤਾ ਉਹ ਕਰਤਾ, ਮੈਨੂੰ ਤਾਂ ਕੋਈ ਨਹੀਂ ਵੱਢਿਆ ਲੱਗਦਾ। ਦੇਖੋ ਕਿੰਨੇ ਸੋਹਣੇ ਸੋਹਣੇ ਦਰਖਤ ਨੇ ਜੀ, ਬਹੁਤ ਸੋਹਣਾ ਮਾਹੌਲ ਹੈ ਜੀ ਇੱਥੇ ਦਾ। ਮੇਰਾ ਵੀਡੀਓ ਬਣਾਉਣ ਨੂੰ ਬੜਾ ਦਿਲ ਕੀਤਾ ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਆਪਣੇ ਸ਼ਹਿਰ ਦਾ ਵਿਊ ਸ਼ੇਅਰ ਕਰਾਂ, ਕਿਉਂਕਿ ਮੈਂ ਹਮੇਸ਼ਾ ਉੱਪਰ ਤੋਂ ਹੀ ਵਿਊ ਦਿਖਾਉਂਦੀ ਹਾਂ ਜੀ। ਅੱਜ ਫਾਈਨਲੀ ਤੁਸੀਂ ਮੇਨ ਸੜਕਾਂ ਤੇ ਜਾ ਕੇ ਦੇਖੋ ਜੀ ਕਿੰਨੀ ਕਿੰਨੀ ਗ੍ਰੀਨਰੀ ਹੈ। ਇਹ ਖੇਤਾਂ ਦੇ ਵਿੱਚ ਦੀ ਰੋਡ ਕੱਢਿਆ ਹੋਇਆ ਜੀ ਸ਼ਾਰਟਕਟ। ਤੇ ਲਓ ਜੀ, ਹੁਣ ਆਪਾਂ ਚੱਲਦੇ ਹਾਂ ਜੀ, ਰਸਨਹੇੜੀ ਪਹੁੰਚਣ ਵਾਲੇ ਹਾਂ ਜੀ ਆਪਾਂ। ਇਹ ਤਿਰਪੜੀ ਵਾਲਾ ਰੋਡ ਹੈ ਜੀ ਇਹ। ਤੇ ਅਸੀਂ ਖਾਸ ਕਰਕੇ ਇਸੀ ਰੋਡ ਨੂੰ ਜਾਂਦੇ ਹੁੰਦੇ ਹਾਂ ਜੀ, ਕਿਉਂਕਿ ਨਾ ਤਾਂ ਇਸ ਰੋਡ ਤੇ ਜ਼ਿਆਦਾ ਟ੍ਰੈਫਿਕ ਹੁੰਦਾ ਤੇ ਨਾ ਇੱਧਰਲੀ ਸਾਈਡ ਨੂੰ ਕੋਈ ਟੋਲ ਪਲਾਜ਼ਾ ਹੈ, ਕੁਝ ਵੀ ਨਹੀਂ ਹੈ ਜੀ। ਤੇ ਵਧੀਆ ਰੋਡ ਹੈ ਜੀ, ਸ਼ਾਰਟਕਟ ਰੋਡ ਹੈ। ਜਿਨ੍ਹਾਂ ਮੇਰੇ ਭੈਣ ਭਰਾਵਾਂ ਨੇ ਪਹਿਲੀ ਵਾਰੀ ਜਾਣਾ ਹੈ ਜੀ, ਤਾਂ ਬਡਾਲੇ ਤੋਂ ਸਿੱਧਾ ਹੀ ਇਹ ਰੋਡ ਜਾ ਕੇ ਕਿਤੇ ਆਪਣਾ ਝੰਜੇੜੀ ਰੋਡ ਤੇ ਨਿਕਲ ਜਾਂਦਾ ਹੈ ਜੀ। ਜਿਹੜਾ ਝੰਜੇੜੀ ਚੰਡੀਗੜ੍ਹ ਵਾਲਾ ਸਰਹੰਦ ਵਾਲਾ ਰੋਡ ਹੈ, ਉਹ ਤੇ ਜਾ ਕੇ ਨਿਕਲ ਜਾਂਦਾ ਜੀ। ਜੇ ਕਿਸੇ ਨੇ ਜਾਣਾ ਹੋਵੇ ਤਾਂ ਇਸ ਵੀਡੀਓ ਨੂੰ ਧਿਆਨ ਨਾਲ ਦੇਖ ਲਿਓ ਜੀ, ਤੇ ਇਸ ਵੀਡੀਓ ਦੇ ਵਿੱਚ ਤੁਹਾਨੂੰ ਪਤਾ ਚੱਲ ਜਾਏਗਾ ਜੀ। ਤੇ ਲਓ ਜੀ, ਹੁਣ ਆਪਾਂ ਪਹੁੰਚ ਗਏ ਝੰਜੇੜੀ। ਇਹ ਹੈ ਜੀ ਸਰਕਾਰੀ ਜਿਹੜੇ ਕਾਲਜ ਹੈ ਪ੍ਰਾਈਵੇਟ, ਝੰਜੇੜੀ ਕਾਲਜ ਤੁਸੀਂ ਸੁਣਿਆ ਹੋਣਾ ਹੈ ਜੀ। ਉਸ ਰੋਡ ਤੇ ਆ ਗਏ ਜੀ ਆਪਾਂ। ਹੁਣ ਅੱਗੇ ਜਾ ਕੇ ਕਾਲਜ ਹੈ ਜੀ ਉਹ, ਤੇ ਉਹ ਸਾਹਮਣੇ ਪੁਲ ਬਣਿਆ ਹੋਇਆ ਹੈ। ਇਹ ਨਵਾਂ ਪੁਲ ਬਣਿਆ ਹੈ ਜੀ, ਤੇ ਇਸ ਨੂੰ ਇਹ ਪੁਲ ਉੱਪਰ ਦੀ ਉੱਪਰ ਲੁਧਿਆਣੇ ਤੋਂ ਇੱਧਰ ਚੰਡੀਗੜ੍ਹ ਵਗੈਰਾ ਨੂੰ ਸਾਰਿਆਂ ਸ਼ਹਿਰਾਂ ਨੂੰ ਲੱਗੇਗਾ ਜੀ। ਬਹੁਤ ਵਧੀਆ ਉਪਰਾਲਾ ਸਰਕਾਰ ਦਾ ਜੀ ਇਹ, ਕਿਉਂਕਿ ਟ੍ਰੈਫਿਕ ਅੱਜ ਕੱਲ੍ਹ ਬਹੁਤ ਜ਼ਿਆਦਾ ਹੋ ਗਿਆ ਇਸ ਕਰਕੇ। ਤੇ ਲਓ ਜੀ, ਹੁਣ ਆਪਾਂ ਪਹੁੰਚ ਚੱਲੇ ਹਾਂ ਜੀ ਕਾਲਜ ਦੇ ਕੋਲ, ਤੇ ਰਸਤੇ ਦੇ ਵਿੱਚੋਂ ਆਪਾਂ ਸਮਾਨ ਲਵਾਂਗੇ ਜੀ ਉਹਨਾਂ ਲਈ। ਇੱਕ ਤਾਂ ਆਪਾਂ ਨੇ ਸੰਧਾਰਾ ਦੇਣਾ ਹੈ ਜੀ, ਤੇ ਨਾਲ ਦੀ ਨਾਲ ਆਪਾਂ ਰੱਖੜੀ ਬਣਵਾ ਕੇ ਆਵਾਂਗੇ ਜੀ, ਕਿਉਂਕਿ ਉਹ ਬਿਮਾਰ ਨੇ ਜੀ, ਕਾਫੀ ਢਿੱਲੇ ਰਹਿੰਦੇ ਨੇ ਜੀ। ਤੇ ਇਸ ਕਰਕੇ ਕਦੇ ਕਦੇ ਜੇਕਰ ਭੈਣ ਭਾਈ ਬਿਮਾਰ ਵੀ ਹੁੰਦੇ ਨੇ ਜੀ, ਉਹਨਾਂ ਤੋਂ ਨਹੀਂ ਆਇਆ ਜਾਂਦਾ, ਤੁਸੀਂ ਖੁਦ ਜਾ ਕੇ ਵੀ ਰੱਖੜੀ ਦਾ ਤੁਸੀਂ ਤਿਉਹਾਰ ਮਨਾ ਲਿਆ ਕਰੋ ਜੀ। ਇੱਕ ਤਾਂ ਭੈਣ ਖੁਸ਼ ਹੋ ਜਾਂਦੀ ਹੈ ਵੀ ਮੇਰਾ ਭਰਾ ਖੁਦ ਮੇਰੇ ਕੋਲ ਚੱਲ ਕੇ ਆਇਆ, ਤੇ ਦੂਜਾ ਨੰਬਰ ਇਹ ਹੈ ਜੀ, ਚਲੋ ਰਿਸ਼ਤਿਆਂ ਨੂੰ ਬਰਕਰਾਰ ਰੱਖੋ ਜੀ, ਵਧੀਆ ਲੱਗਦਾ ਹੈ ਜੀ। ਰਿਸ਼ਤੇ ਟੁੱਟਣ ਵਾਲੇ ਹੁੰਦੇ ਨਹੀਂ ਜੀ ਕਦੇ ਵੀ, ਹਮੇਸ਼ਾ ਰਿਸ਼ਤਿਆਂ ਨੂੰ ਐਨ ਕਾਇਮ ਰੱਖੋ ਜੀ ਮਜ਼ਬੂਤੀ ਦੇ ਨਾਲ। ਅੱਜ ਕੱਲ੍ਹ ਦੁਨੀਆ ਮੋਬਾਈਲਾਂ ਦੇ ਵਿੱਚ ਜ਼ਿਆਦਾ ਹੋ ਗਈ ਹੈ ਜੀ, ਉਹਨਾਂ ਨੂੰ ਛੱਡ ਕੇ ਥੋੜ੍ਹਾ ਜਿਹਾ ਆਪਣੇ ਰਿਸ਼ਤਿਆਂ ਵੱਲ ਵੀ ਧਿਆਨ ਦੇ ਲਓ, ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਸਾਂਝੀ ਜ਼ਰੂਰ ਹੋਇਆ ਕਰੋ।
ਮੇਰਾ ਇਹ ਮੰਨਣਾ ਹੈ ਜੀ। ਤੇ ਲਓ ਜੀ, ਉਹਨਾਂ ਲਈ ਲੈ ਲਿਆ ਆਪਾਂ ਨੇ ਸਮਾਨ। ਮੇਰਾ ਦਿਖਾਉਣ ਦਾ ਇਹ ਮਕਸਦ ਨਹੀਂ ਵੀ ਆਪਾਂ ਇਹ ਸਮਾਨ ਲੈ ਕੇ ਚੱਲੇ, ਸਿਰਫ ਇਹ ਹੈ ਜੀ ਇੱਕ ਬਿਮਾਰ ਬੰਦੇ ਲਈ ਨਾ ਉਹਦੀ ਚੁਆਇਸ ਦੀਆਂ ਚੀਜ਼ਾਂ ਲੈ ਜਾਓ ਜੀ, ਤੇ ਉਹਦੇ ਫੈਮਿਲੀ ਮੈਂਬਰ ਲਈ ਅਲੱਗ ਤੋਂ ਲੈ ਜਾਓ ਤੇ ਉਹਦੇ ਲਈ ਫੈ ਅਲੱਗ ਲੈ ਕੇ ਜਾਵਾਂਗੇ ਜੀ। ਆਪਾਂ ਨੇ ਸਮਾਨ ਲੈ ਲਿਆ ਉਹਦੇ ਲਈ, ਨਾਸ਼ਪਾਤੀਆਂ, ਆਪਣਾ ਪਪੀਤਾ ਵਗੈਰਾ, ਕਿਉਂਕਿ ਸ਼ੂਗਰ ਦੀ ਪੇਸ਼ੈਂਟ ਹੈ ਜੀ। ਕੁਛ ਚੀਜ਼ਾਂ ਹੈ ਜੀ, ਕਾਫੀ ਕਮਜ਼ੋਰ ਹੋ ਗਈ, ਇੰਨੀ ਸੋਹਣੀ ਸਿਹਤ ਸੀਗੀ ਉਹਦੀ ਤੇ ਸ਼ੂਗਰ ਨੇ ਇੱਕਦਮ ਸਾਰੀ ਸਿਹਤ ਉਹਨਾਂ ਦੀ ਡਾਊਨ ਕਰਤੀ। ਤੇ ਇਸ ਵਜ੍ਹਾ ਦੇ ਨਾਲ ਤੇ ਥੋੜ੍ਹਾ ਜਿਹਾ ਉਹ ਟੈਨਸ਼ਨ ਜਿਹੀ 'ਚ ਰਹਿੰਦੇ ਨੇ ਜੀ। ਤੇ ਬਾਕੀ ਘਰ ਦੇ ਵਿੱਚ ਬਹੁਤ ਜ਼ਿਆਦਾ ਕੋਈ ਮਾਹੌਲ ਐਡਾ ਖੁੱਲ੍ਹਾ ਨਹੀਂ, ਕਿਉਂਕਿ ਬੇਟੀਆਂ ਵਿਆਹ ਹੋ ਜਾਂਦੀ, ਜਦੋਂ ਬੇਟੀਆਂ ਵਿਆਹੀਆਂ ਜਾਂਦੀਆਂ ਜੀ ਫਿਰ ਘਰ ਥੋੜ੍ਹਾ ਜਿਹਾ ਕੁ ਔਖਾ ਲੱਗਣ ਲੱਗ ਜਾਂਦਾ ਜੀ। ਤੇ ਲਓ ਜੀ, ਹੁਣ ਆਪਾਂ ਚੱਲ ਪਏ ਜੀ ਇਹ ਹੰਸਾਲੀ ਸਾਹਿਬ ਵਾਲੇ ਰੋਡ ਨੂੰ। ਇਹ ਵਾਇਆ ਸਰਹੰਦ, ਸਰਹੰਦ ਤੱਕ ਜਾਂਦਾ ਹੈ ਜੀ ਰੋਡ, ਇਹ ਵਿੱਚ ਦੀ ਰੋਡ ਹੈ। ਤੇ ਆਪਾਂ ਨੂੰ ਰਸਤੇ ਦੇ ਵਿੱਚ ਬਾਰਿਸ਼ ਲੱਗ ਗਈ ਜੀ ਹੋਣ। ਬਹੁਤ ਸੋਹਣਾ ਮੌਸਮ ਸੀਗਾ ਜਦੋਂ ਘਰ ਤੋਂ ਚੱਲੇ ਆਪਾਂ, ਤੇ ਬਾਰਿਸ਼ ਹੋਣ ਲੱਗ ਪਈ ਜੀ। ਦੇਖਦੇ ਹਾਂ ਜੀ ਅੱਗੇ ਕਿਤੇ ਜ਼ਿਆਦਾ ਬਾਰਿਸ਼ ਨਾ ਹੋ ਜੇ। ਤੇ ਆਪਾਂ ਨੇ ਰਸਤੇ ਦੇ ਵਿੱਚ ਇੱਕ ਅੰਡਰਗਰਾਊਂਡ ਪੁਲ ਹੈ ਜੀ, ਉਹ ਵੀ ਦੇਖਣਾ ਹੈ, ਕਿਤੇ ਉੱਥੇ ਪਾਣੀ ਵਗੈਰਾ ਨਾ ਖੜਾ ਹੋਵੇ। ਤੇ ਲਓ ਜੀ, ਦੇਖਦੇ ਹਾਂ ਜੀ, ਇੱਥੋਂ ਤਾਂ ਫਿਰ ਹੁਣ ਸੁੱਕਾ ਹੀ ਹੋ ਗਿਆ ਜੀ, ਅੱਗੇ ਮੀਂਹ ਨਹੀਂ ਜੀ ਹੈਗਾ। ਤੇ ਮਾਹੌਲ ਦੇਖੋ ਜੀ, ਕਿੰਨੀ ਸੋਹਣੀ ਗ੍ਰੀਨਰੀ ਹੈ, ਬਹੁਤ ਸੋਹਣਾ ਮਾਹੌਲ ਲੱਗਿਆ, ਗ੍ਰੀਨਰੀ ਚੈੱਕ ਕਰੋ। ਤੇ ਉਹਦੇ ਲਈ ਸਰਪ੍ਰਾਈਜ਼ ਹੈ ਜੀ, ਅਸੀਂ ਉਹਨਾਂ ਨੂੰ ਕੋਈ ਫੋਨ ਨਹੀਂ ਕੀਤਾ, ਕੋਈ ਫੈਮਿਲੀ ਮੈਂਬਰ ਨੂੰ ਕਿਸੇ ਨੂੰ ਫੋਨ ਨਹੀਂ ਜੀ ਕੀਤਾ। ਤੇ ਦੇਖਦੇ ਹਾਂ ਜੀ ਕੀ ਕਰਦੇ ਨੇ ਜੀ ਉਹ ਘਰਾਂ ਜਾ ਕੇ, ਤੁਹਾਡੇ ਨਾਲ ਵੀਡੀਓ ਸਾਰੀ ਆਪਾਂ ਸ਼ੇਅਰ ਕਰਾਂਗੇ ਜੀ। ਤੇ ਸਾਰੇ ਰਸਤੇ ਦਾ ਵਿਊ ਤੁਹਾਨੂੰ ਇਸ ਕਰਕੇ ਦਿੱਤਾ ਹੈ ਜੀ, ਕੋਈ ਆਪਾਂ ਨੂੰ ਟ੍ਰੈਫਿਕ ਨਹੀਂ ਮਿਲੀ, ਕੋਈ ਕੁਛ ਨਹੀਂ ਜ਼ਿਆਦਾ, ਤੇ ਬਹੁਤ ਸੋਹਣਾ ਮਾਹੌਲ ਸੀਗਾ। ਤੇ ਲਓ ਜੀ, ਹੁਣ ਆਪਾਂ ਉਹਨਾਂ ਦੇ ਪਿੰਡ ਪਹੁੰਚਣ ਵਾਲੇ ਹੀ ਆ ਜੀ, ਇਧਰਲੀ ਸਾਈਡ ਨੂੰ ਪੈ ਜਾਂਦਾ ਸਰਹੰਦ ਵਾਲੀ ਸਾਈਡ। ਤੇ ਹੁਣ ਆਪਾਂ ਹੰਸਾਲੀ ਸਾਹਿਬ ਪਹੁੰਚਣ ਵਾਲੇ ਆ ਜੀ। ਆਉਂਦੇ ਹੋਏ ਆਪਾਂ ਹੰਸਾਲੀ ਸਾਹਿਬ ਮੱਥਾ ਜ਼ਰੂਰ ਟੇਕ ਕੇ ਆਵਾਂਗੇ ਜੀ, ਕਿਉਂਕਿ ਟਾਈਮ ਨਹੀਂ ਜੀ ਲੱਗਦਾ, ਕਦੇ ਕਦੇ ਨਹੀਂ ਜਾਇਆ ਜਾਂਦਾ, ਹਰ ਸੰਡੇ ਤਾਂ ਆਪਾਂ ਜਾ ਨਹੀਂ ਸਕਦੇ। ਆਪਾਂ ਹੰਸਾਲੀ ਸਾਹਿਬ ਕ੍ਰੋਸ ਕਰ ਲਿਆ ਜੀ। ਤੇ ਲਓ ਜੀ, ਆ ਗਿਆ ਪੁਲ, ਤੇ ਇੱਥੋਂ ਦੀ ਆਪਾਂ ਅੰਦਰ ਦੀ ਚੱਲਦੇ ਹਾਂ ਜੀ। ਤੇ ਸ਼ਾਮ ਦਾ ਟਾਈਮ ਹੈ ਜੀ, ਦੇਖਦੇ ਦੋ ਤਿੰਨ ਘੰਟੇ ਹੀ ਲੱਗਣਗੇ ਜੀ ਉਹਨਾਂ ਦੇ ਕੋਲੇ, ਕਿਉਂਕਿ ਆਪਣੇ ਕੋਲ ਟਾਈਮ ਨਹੀਂ ਜੀ ਹੁੰਦਾ, ਇਹ ਡਿਊਟੀ ਤੋਂ ਆਏ ਨੇ ਜੀ, ਤੇ ਫਿਰ ਉੱਧਰ ਵੀ ਦੇਖਣਾ ਹੁੰਦਾ ਹੈ ਜੀ, ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਦੁਨੀਆ ਫਾਸਟ ਬਹੁਤ ਹੋ ਗਈ ਹੈ ਜੀ, ਆਪਣੇ ਸਾਰੇ ਆਪਣੇ ਕੰਮਕਾਰ ਵੀ ਬੜੇ ਫਾਸਟ ਹੋ ਗਏ ਜੀ। ਤੇ ਲਓ ਜੀ, ਅੰਡਰਗਰਾਊਂਡ ਪੁਲ ਦੇ ਵਿੱਚ ਕੋਈ ਪਾਣੀ ਨਹੀਂ ਜੀ, ਬਹੁਤ ਸੋਹਣਾ ਲੱਗਿਆ ਮੈਨੂੰ ਪੁਲ ਵੀ, ਬਹੁਤ ਸੋਹਣਾ ਲੱਗਦਾ ਹੈ ਜੀ ਇਹ। ਤੇ ਇਹਦੇ ਉੱਪਰ ਦੀ ਜਾਂਦੀ ਹੈ ਜੀ ਆਪਣੀ ਰੇਲ ਗੱਡੀ। ਤੇ ਠੀਕ ਹੈ ਜੀ, ਇਹ ਵੀ ਵਧੀਆ ਹੀ ਹੈ ਜੀ ਪੁਲ, ਚਲੋ ਮਾਹੌਲ ਠੀਕ ਹੈ ਇੱਥੇ ਦਾ ਵੀ। ਤੇ ਲਓ ਜੀ, ਹੁਣ ਆਪਾਂ ਪਹੁੰਚ ਗਏ ਜੀ ਭੈਣ ਜੀ ਦੇ ਘਰੇ, ਮੇਰੀ ਨਣਦ ਦੇ ਘਰੇ। ਆਪਾਂ ਦੇਖਦੇ ਹਾਂ ਜੀ ਕੀ ਕਰਦੇ ਨੇ ਜੀ। ਤੇ ਇਹ ਉਹਨਾਂ ਦੀ ਗਲੀ ਹੈ, ਥੋੜ੍ਹੀ ਜਿਹੀ ਗੱਡੀ ਆਪਾਂ ਬਾਹਰਲੇ ਪਾਸੇ ਲਾਤੀ ਜੀ ਤੇ ਅੰਦਰ ਚਲੇ ਗਏ। ਤੇ ਲਓ ਜੀ, ਇਹ ਹੈ ਜੀ ਮੇਰੀ ਸਿਸਟਰ ਇਨ ਲਾਅ, ਸਾਡੇ ਪਰਿਵਾਰ ਦੀ ਸਭ ਤੋਂ ਵੱਡੀ ਬੇਟੀ ਹੈ ਜੀ। ਤੇ ਬਹੁਤ ਖੁਸ਼ ਹੋਈ ਸਾਨੂੰ ਦੇਖ ਕੇ ਜੀ, ਇਮੋਸ਼ਨਲ ਹੋ ਗਈ। ਤੇ ਹੱਥਾਂ ਨੂੰ ਮਹਿੰਦੀ ਲਾਈ ਬੈਠੀ ਸੀਗੀ ਇਹ, ਤੇ ਕਹਿੰਦੀ ਲਿਆਓ ਮੈਂ ਹੁਣੇ ਹੱਥ ਧੋ ਕੇ ਆਉਂਦੀ ਹੈ ਜੇ, ਹੁਣੇ ਜੇ ਮਹਿੰਦੀ ਗਿੱਲੀ ਗਿੱਲੀ ਹੈ, ਹੱਥ ਇਹਦੇ ਦੇਖੋ ਬਿਲਕੁਲ ਗਿੱਲੇ ਨੇ ਜੀ। ਕਹਿੰਦੀ ਮੈਂ ਹੁਣੇ ਧੋ ਕੇ ਆਉਂਦੀ, ਮੇਰਾ ਵੀਰ ਆਇਆ ਹੈ, ਮੈਂ ਉਹਦੇ ਲਈ ਚਾਹ ਪਾਣੀ ਦਾ ਕਹਿੰਦੀ ਪ੍ਰਬੰਧ ਕਰਾਂ। ਮੈਂ ਕਿਹਾ ਕੋਈ ਗੱਲ ਨਹੀਂ, ਆਪਾਂ ਚਾਹ ਬੈਠ ਕੇ ਪੀ ਲੈਂਦੇ, ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ, ਆਪਾਂ ਫੈਮਿਲੀ ਮੈਂਬਰ ਆ, ਕੋਈ ਦਿੱਕਤ ਨਹੀਂ। ਤੇ ਸਭ ਤੋਂ ਪਹਿਲਾਂ ਆਪਾਂ ਉਹਨਾਂ ਦਾ ਸੰਧਾਰਾ ਉਹਨਾਂ ਦੀ ਗੋਦੀ ਦੇ ਵਿੱਚ ਦਈਏ ਜੀ, ਤੇ ਭੈਣਾਂ ਦਾ ਦਿਲ ਖੁਸ਼ ਹੋ ਜਾਂਦਾ ਹੈ ਜੀ। ਤੇ ਮੇਰੀ ਰੂਹ ਨੂੰ ਤਾਂ ਬਹੁਤ ਸਕੂਨ ਮਿਲਿਆ ਜੀ, ਤੇ ਕਿਉਂਕਿ ਜਿੰਨੀ ਖੁਸ਼ੀ ਉਹਨਾਂ ਦੇ ਚਿਹਰੇ ਤੇ ਮੈਂ ਸੋਚਿਆ ਸੀਗਾ, ਉਹਦੇ ਨਾਲ ਕਿਤੇ ਜ਼ਿਆਦਾ ਦੁੱਗਣੀ ਖੁਸ਼ੀ ਹੋਈ ਉਹਨਾਂ ਨੂੰ, ਕਿਉਂਕਿ ਆਪਣੇ ਭੈਣ ਭਰਾਵਾਂ ਦੇ ਜਦੋਂ ਬੰਦਾ ਢਿੱਲਾ ਮੱਠਾ ਹੁੰਦਾ ਨਾ ਜੀ, ਤਾਂ ਆਪਣੇ ਭੈਣ ਭਰਾਵਾਂ ਨੂੰ ਯਾਦ ਕਰਦਾ ਹੈ। ਤੇ ਨਹੀਂ ਕਈ ਵਾਰੀ ਸਾਡੇ ਤੋਂ ਵੀ ਨਹੀਂ ਜਾਇਆ ਜਾਂਦਾ, ਅਸੀਂ ਮੈਂ ਇਹ ਵੀ ਨਹੀਂ ਕਹੂੰਗੀ। ਤੇ ਲਓ ਜੀ, ਪਰ ਉਹਦੀ ਗੋਦੀ 'ਚ ਸਾਰਾ ਸਮਾਨ ਇਹ ਫੜਾਈ ਜਾਂਦੇ ਇਹਦੇ ਪਾਪਾ। ਤੇ ਬਾਕੀ ਉਹਦੇ ਲਈ ਮਠਿਆਈ ਅਸੀਂ ਥੋੜ੍ਹੀ ਲੈ ਕੇ ਗਏ ਸੀਗੇ, ਕਿਉਂਕਿ ਸ਼ੂਗਰ ਕਰਕੇ ਜ਼ਿਆਦਾ ਹੀ ਡਾਊਨ ਹੋ ਗਈ, ਤੇ ਇਹ ਮਿੱਠਾ ਫਿਰ ਵਗੈਰਾ ਖਾ ਲੈਂਦੇ, ਕਈ ਵਾਰ ਦਿਲ ਕਰ ਜਾਂਦਾ ਜੀ ਬੰਦੇ ਦਾ, ਉਸ ਦੀ ਵਜ੍ਹਾ ਤੇ ਅਸੀਂ ਵਧੀਆ ਮਿਠਾ ਮਿਠਾਈ ਲੈ ਕੇ ਗਏ ਸੀਗੇ। ਤੇ ਆਪਣਾ ਹੁਣ ਆਪਾਂ ਲੱਗੇ ਹਾਂ ਜੀ ਇਹਨਾਂ 'ਤੇ ਰੱਖੜੀ ਬਣਵਾਉਣ, ਤੇ ਇਹਨਾਂ ਨੇ ਹੱਥ ਵਗੈਰਾ ਧੋ ਲਏ, ਤੇ ਅੱਧੇ ਪੌਣੇ ਘੰਟੇ ਤੋਂ ਬਾਅਦ ਅਸੀਂ ਚਾਹ ਪਾਣੀ ਪੀਤਾ ਸਾਰਾ ਕੁਛ ਕਰਕੇ, ਤੇ ਹੁਣ ਆਪਾਂ ਰੱਖੜੀ ਦਾ ਵਿਹਾਰ ਕਰ ਰਹੇ ਹਾਂ ਜੀ। ਤੇ ਦੇਖੋ ਜੀ, ਖੁਸ਼ ਬਹੁਤ ਹੈ ਇਹ, ਤੇ ਬਹੁਤ ਮਨ ਨੂੰ ਤਸੱਲੀ ਹੋਈ। ਤੇ ਲਓ ਜੀ, ਦੇਖੋ ਵੱਡੀ ਭੈਣ ਹੈ ਜੀ ਸਾਡੀ ਇਹ, ਮੇਰੀ ਨਨਾਣ ਬਹੁਤ ਮੇਰੇ ਦਿਲ ਦੇ ਕਰੀਬ ਹੈ ਜੀ। ਸਾਰੀਆਂ ਰਿਸਪੈਕਟਫੁੱਲ ਨੇ ਮੇਰੀਆਂ ਨਣਦਾਂ ਜੀ, ਇਹੋ ਜਿਹੀ ਕੋਈ ਗੱਲ ਨਹੀਂ। ਛੋਟੀਆਂ ਮੋਟੀਆਂ ਖੱਟ-ਪਿੱਟ ਹੋ ਹੀ ਜਾਂਦੀ ਹੈ ਜੀ, ਕੋਈ ਦਿੱਕਤ ਨਹੀਂ, ਆਪਾਂ ਇੰਨੀ ਪਰਵਾਹ ਨਹੀਂ ਮਾਰਦੇ। ਪਰ ਰਿਸ਼ਤਿਆਂ ਨੂੰ ਆਪਾਂ ਟਾਈਮ ਦੇ ਨਾਲ ਆਪਾਂ ਉਹਨਾਂ ਨੂੰ ਮਨਾ ਵੀ ਲਈਦਾ ਹੈ ਜੀ, ਉਹਨਾਂ ਦੇ ਆਪਣੇ ਨਾਲ ਇਨਵੋਲਵ ਕਰ ਲਈਦਾ ਜੀ। ਸਾਡੇ ਫੈਮਿਲੀ ਮੈਂਬਰ ਦੀ ਇੱਕ ਖਾਸੀਅਤ ਇਹ ਹੈ ਜੀ ਕਿ ਕਈ ਵਾਰੀ ਚਲੋ ਹੋ ਜਾਂਦਾ ਉੱਧਰ ਉੱਧਰ ਮਾੜੀ ਮੋਟੀ ਗੱਲਬਾਤ, ਤੇ ਉਹਨਾਂ ਨਾਲ ਜਾ ਕੇ ਆਪਾਂ ਦੁਬਾਰੇ ਜੇ ਬੁਲਾਓ ਤਾਂ ਵਧੀਆ ਤਰੀਕੇ ਨਾਲ ਆਪਣਾ ਕਰਦੇ ਨੇ ਸਾਡੇ ਨਾਲ ਗੱਲਬਾਤ ਜਾਂ ਸੈਲੀਬ੍ਰੇਸ਼ਨ ਕਰਦੇ ਨੇ। ਤੇ ਇੱਧਰ ਮੇਰੀ ਨਨਾਣ ਦੇਖੋ ਬਹੁਤ ਖੁਸ਼ ਹੈ ਜੀ ਸਾਡੀ, ਕਿਉਂਕਿ ਇਹ ਇੰਨੀ ਲੱਗਦੀ ਨਹੀਂ ਸੀ ਮਚ ਉਹ ਹੋ ਗਈ ਵੀ ਜਿਹੜੀ ਬਿਮਾਰੀ ਹੈ ਨਾ ਇਹ ਛੱਡਦੀ ਨਹੀਂ ਹੈ ਜੀ, ਕਿਉਂਕਿ ਬਹੁਤ ਜ਼ਿਆਦਾ ਹੀ ਡਾਊਨ ਹੋ ਗਈ ਹੈ ਸਿਹਤ ਪੱਖੋਂ। ਤੇ ਇਹਦੇ ਪਾਪਾ ਬਹੁਤ ਇਮੋਸ਼ਨਲ ਹੋ ਜਾਂਦੇ ਉਹਨੂੰ ਦੇਖ ਕੇ, ਕਿਉਂਕਿ ਸਾਡੇ ਘਰ ਦੀ ਬੜੀ ਬੇਟੀ ਹੈ ਜੀ ਇਹ। ਤੇ ਸਾਰੀ ਜ਼ਿੰਦਗੀ ਔਖਾ ਸੌਖਾ ਕੱਟਿਆ ਹੈ ਜੀ। ਚਲੋ ਠੀਕ ਹੈ, ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਲਓ ਜੀ, ਅੰਦਰ ਗਰਮੀ ਸੀਗੀ ਤੇ ਕਹਿੰਦੀ ਪਹਿਲਾਂ ਮੱਥਾ ਟੇਕ ਲਈਏ, ਤੇ ਸਾਰਾ ਕੁਛ ਕੀਤਾ, ਸਾਰਾ ਹੀ ਉਹਨਾਂ ਨੇ ਮਾਹੌਲ ਮਤਲਬ ਕਿ ਵਧੀਆ ਬਣਾਇਆ, ਸਾਰਾ ਹੀ ਉਹਨਾਂ ਨੇ ਸੈਲੀਬ੍ਰੇਟ ਕੀਤਾ। ਤੇ ਮਿੱਠਾ ਵਗੈਰਾ ਥੋੜ੍ਹਾ ਜਿਹਾ ਖਾਇਆ ਇਹਨਾਂ ਨੇ, ਤੇ ਇਹਦੇ ਪਾਪਾ ਦੇ ਟਿੱਕਾ ਲਾਇਆ, ਆਪਣੇ ਵੀ ਲਾਇਆ। ਤੇ ਦੋ ਤਿੰਨ ਰੱਖੜੀਆਂ ਅਸੀਂ ਰੱਖੜੀਆਂ ਵੀ ਲੈ ਕੇ ਗਏ ਸੀ ਇਹਦੇ ਲਈ, ਵੀ ਜੇ ਨਾ ਹੋਈਆਂ ਬਾਈ ਦੇਵੇ ਤਾਂ ਅਸੀਂ ਆਪੇ ਹੀ ਉਹਨੂੰ ਰੱਖੜੀਆਂ ਉਹ ਕਰ ਲਾਂਗੇ ਜੀ, ਬਣਵਾ ਕੇ ਲੈ ਕੇ ਆਵਾਂਗੇ। ਤੇ ਸਾਡੀ ਵੀ ਰੱਖੜੀ ਇਹਨੇ ਬੰਨੀ ਆਪਣੇ ਹੱਥ ਨਾਲ, ਤੇ ਆਪ ਵੀ ਇਹਨਾਂ ਨੇ ਰੱਖੜੀਆਂ ਲਿਆਂਦੀਆਂ ਹੋਈਆਂ ਸੀਗੀਆਂ, ਤੇ ਉਹ ਵੀ ਇਹਨਾਂ ਨੇ ਬੰਨੀ ਹੈ ਜੀ। ਤੇ ਲਓ ਜੀ, ਫਸਟ ਟਾਈਮ ਇਹਦੇ ਪਾਪਾ ਦੇ ਦੋ ਰੱਖੜੀਆਂ ਪਹਿਲਾਂ ਸਾਡੀ ਮੇਰੀ ਵੱਡੀ ਨਨਾਣ ਨੇ ਬੰਨੀਆਂ ਨੇ ਜੀ। ਤੇ ਲਓ ਜੀ, ਹੁਣ ਇਹ ਮੈਨੂੰ ਬੁਲਾ ਰਹੇ ਨੇ ਕਿ ਤੂੰ ਵੀ ਆ ਜਾ। ਤੇ ਅੰਦਰ ਥੋੜ੍ਹੀ ਜਿਹੀ ਗਰਮੀ ਸੀਗੀ, ਇਸ ਕਰਕੇ ਮੈਂ ਬਾਹਰ ਆ ਗਈ।
ਤੇ ਬਾਹਰ ਦਾ ਮਾਹੌਲ ਹੈ ਜੀ ਇਹਨਾਂ ਦੇ ਘਰ ਦਾ। ਨਵਾਂ ਘਰ ਬਣਾਇਆ ਜੀ, ਉਹਦੀ ਵੀ ਤੁਹਾਨੂੰ ਹੋਮ ਟੂਰ ਬਣਾ ਕੇ ਦਊਂਗੀ ਜੀ। ਬਹੁਤ ਖੁਸ਼ੀ ਹੋਈ ਜੀ, ਇਹਨਾਂ ਦੇ ਦੂਸਰੇ ਬੇਟੇ ਨੇ ਜੀ, ਸੈਕਿੰਡ ਨੰਬਰ ਵਾਲੇ ਬੇਟੇ ਨੇ ਆਪਣਾ ਘਰ ਖੁਦ ਬਣਾਇਆ ਹੈ ਜੀ ਤੇ ਬਹੁਤ ਸੋਹਣਾ ਘਰ ਇਹਨਾਂ ਨੇ ਤਿਆਰ ਕਰਵਾਇਆ। ਅਜੇ ਤਿਆਰੀ ਕਰਨੇ ਵਾਲੀ ਹੈ ਤੇ ਫਿਰ ਆਪਾਂ ਉਹਦਾ ਵੀ ਹੋਮ ਟੂਰ ਬਣਾ ਕੇ ਦੇਵਾਂਗੇ ਜਦੋਂ ਓਪਨਿੰਗ ਹੋਊਗੀ। ਤੇ ਲਓ ਜੀ, ਇੱਧਰ ਮੇਰੇ ਵੀ ਰੱਖੜੀ ਬੰਨ੍ਹਤੀ ਜੀ। ਤੇ ਵੈਸੇ ਕਹਿੰਦੇ ਹੁੰਦੇ ਵੀ ਮਾਹੌਲ ਰੱਖੜੀ ਬੰਨੇ ਨਹੀਂ ਕਰਦੇ ਵੀ ਆਪਣਾ। ਤੇ ਲਓ ਜੀ, ਪਰ ਇਹ ਸਾਡੇ ਬੰਨ੍ਹ ਦਿੰਦੇ ਨੇ ਜੀ ਤੇ ਭੈਣ ਭਰਾਵਾਂ ਦਾ ਰਿਸ਼ਤਾ ਹੈ ਜੀ, ਸਾਰੇ ਪਿਆਰ ਨਾਲ ਰਹਿੰਦੇ ਨੇ ਜੀ ਤੇ ਖੁਸ਼ ਹੈ ਜੀ। ਤੇ ਲਓ ਜੀ, ਹੁਣ ਮੈਨੂੰ ਕਹਿੰਦੀ ਵੀ ਤੁਸੀਂ ਮਠਿਆਈ ਖਾਓ ਤੇ ਪੂਰਾ ਕਰੋ ਇੰਜੋਏ। ਤੇ ਲਓ ਜੀ, ਇੱਧਰ ਹੁਣ ਮੇਰੀ ਬੇਟੀ ਦੀ ਵਾਰੀ ਆ ਗਈ ਤੇ ਬੇਟੇ ਦੀ ਇਹਨਾਂ ਨੇ ਰੱਖੜੀ ਫਿਰ ਮੈਨੂੰ ਦਿੱਤੀ ਸੀਗੀ, ਉਹ ਮੈਂ ਰੱਖ ਲਈ। ਤੇ ਅਗਲੇ ਸਾਲ ਆਪਾਂ ਜਿਨ੍ਹਾਂ ਜਿਨ੍ਹਾਂ ਭੈਣ ਭਰਾਵਾਂ ਨੇ ਮੈਨੂੰ ਰੱਖੜੀਆਂ ਦਿੱਤੀਆਂ ਨੇ ਮੇਰੇ ਬੇਟੇ ਦੀਆਂ, ਤੇ ਆਪਾਂ ਰੱਖੜੀ ਨੂੰ ਅਗਲੇ ਸਾਲ ਆਪਾਂ ਉਹਦੇ ਲਈ ਕੈਨੇਡਾ ਭੇਜਾਂਗੇ ਜੀ। ਤੇ ਬਾਬਾ ਜੀ ਉਹਨੂੰ ਤੰਦਰੁਸਤ ਰੱਖੇ ਤੇ ਸਾਰੀਆਂ ਭੈਣਾਂ ਦਾ ਮਾਣ ਇੱਦਾਂ ਹੀ ਸਤਿਕਾਰ ਕਰਦੇ ਰਹੀਏ। ਪ੍ਰਮਾਤਮਾ ਸਾਨੂੰ ਇੰਨਾ ਕੁ ਸਮੱਥ ਬਖਸ਼ੇ ਜੀ, ਇੰਨੀ ਕੁ ਤੰਦਰੁਸਤੀ ਰੱਖੇ। ਤੇ ਇਹਦੇ ਲਈ ਮੇਰੇ ਤੋਂ ਸੂਟ ਨਹੀਂ ਜੀ ਲੈ ਹੋਇਆ, ਕਿਉਂਕਿ ਸੂਟ ਮੈਨੂੰ ਪਸੰਦ ਨਹੀਂ ਜੀ ਆਇਆ। ਰਸਤੇ ਦੇ ਵਿੱਚ ਮੈਂ ਦੇਖਿਆ ਜ਼ਰੂਰ ਹੈ ਜੀ, ਪਰ ਸੂਟ ਮੈਨੂੰ ਪਸੰਦ ਨਹੀਂ ਆਇਆ ਇਸ ਕਰਕੇ। ਤੇ ਮੈਂ ਸੋਚਿਆ ਸੀਗਾ, ਮੈਂ ਕਿਹਾ ਚਲੋ ਕਿਤੇ ਨੈਕਸਟ ਫੇਰ ਕੋਈ ਮੈਰਿਜ ਆਪਣੇ ਅੱਗੇ ਤੇ ਫਿਰ ਆਪਾਂ ਸੂਟ ਇਹਨੂੰ ਲੈ ਕੇ ਦੇਵਾਂਗੇ। ਆਪਾਂ ਪੈਸੇ ਦੇ ਆਏ ਸੀਗੇ ਸ਼ਗਨ ਦੇ ਰੂਪ ਦੇ ਵਿੱਚ। ਤੇ ਲਓ ਜੀ, ਹੁਣ ਅੱਗੇ ਹੋ ਗਿਆ ਜੀ ਸ਼ਾਮ, ਆਪਾਂ ਚੱਲੇ ਜੀ ਆਪਣੇ ਘਰ ਨੂੰ। ਜਾਂਦੇ ਹੰਸਾਲੀ ਸਾਹਿਬ ਦਾ ਇੱਕ ਤੁਹਾਨੂੰ ਮੈਂ ਛੋਟਾ ਜਿਹਾ ਝਲਕ ਦਿਖਾਉਂਗੀ ਜੀ। ਤੇ ਲਓ ਜੀ, ਦੇਖੋ ਸਾਨੂੰ ਹੋ ਗਿਆ ਜੀ ਹਨੇਰਾ, ਕਰੀਬ ਸਾਨੂੰ ਅੱਠ ਸਾਢੇ ਅੱਠ ਦਾ ਟਾਈਮ ਹੋ ਗਿਆ ਜੀ। ਤੇ ਹੁਣ ਆਪਾਂ ਚੱਲਦੇ ਹਾਂ ਆਪਣੇ ਘਰ ਨੂੰ। ਇਹ ਮੇਨ ਹਾਈਵੇ ਹੈ ਜੀ ਤੇ ਰਾਤ ਨੂੰ ਥੋੜ੍ਹੀ ਜਿਹੀ ਗੱਡੀ ਇੱਥੇ ਡੇਂਜਰ ਤਰੀਕੇ ਨਾਲ ਹੀ ਚਲਾਉਂਦੇ ਨੇ ਲੋਕੀ, ਕਿਉਂਕਿ ਸਾਰੀ ਇਹ ਦਿੱਲੀ ਵਾਲਾ ਹਾਈਵੇ ਹੈ ਜੀ। ਤੇ ਲਓ ਜੀ, ਅਸੀਂ ਪਹੁੰਚ ਗਏ ਹੰਸਾਲੀ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ। ਇੱਥੇ ਆਪਾਂ ਮਹਾਰਾਜ ਦਾ ਆਪਾਂ ਓਟ ਆਸਰਾ ਲੈਂਦੇ ਹਾਂ ਜੀ, ਕਿਉਂਕਿ ਜਦੋਂ ਬੇਟੇ ਨੂੰ ਜਾਣ ਭੇਜਣਾ ਸੀਗਾ ਉਦੋਂ ਵੀ ਮੈਂ ਇੱਥੇ ਹੀ ਲੈ ਕੇ ਆਈ ਸੀਗੀ ਬੇਟੇ ਨੂੰ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਆਪਣਿਆਂ ਨਾਲ ਸ਼ੇਅਰ ਕਰਿਓ ਤੇ ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਧੰਨਵਾਦ ਜੀ, thank you.